ਸਤਿ ਸ੍ਰੀ ਅਕਾਲ ਜੀ। ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਦੇਖਣ ਆਏ ਸਾਰੀ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਪਿੰਡ ਡੱਬਵਾਲੀ ਤੋਂ। ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਦਿਨ ਵਾਰ ਦੀ ਗੱਲ ਕਰੀਏ ਤਾਂ 15 ਅਗਸਤ ਤੇ ਜਿਹੜਾ ਬਹੁਤ ਧੂਮਧਾਮ ਨਾਲ ਹਰ ਇੱਕ ਸਟੇਡੀਅਮ ਸਕੂਲਾਂ ਦੇ ਵਿੱਚ ਮਨਾਇਆ ਜਾ ਰਿਹਾ ਤੇ ਕੁਛ ਜਗ੍ਹਾਵਾਂ ਦੇ ਉੱਤੇ ਜਿਹੜੀ ਹੈਗੀ ਆ ਛੁੱਟੀ, ਦੁਕਾਨਾਂ ਬੰਦ ਵੀ ਕੀਤੀਆਂ ਗਈਆਂ ਨੇ ਸਰਕਾਰੀ ਲਾ ਲਓ, ਇਹ ਆਪਦਾ ਖੁਸ਼ੀ ਮਨਾਉਣ ਦਾ ਤਰੀਕਾ ਜਾਂ ਕਿਵੇਂ ਵੀ ਆ। ਤੇ ਬਾਕੀ ਪੰਜਾਬੀ ਦੇਸੀ ਤਰੀਕ ਦੀ ਗੱਲ ਕਰੀਏ ਤਾਂ 31 ਸਾਉਣ ਤੇ ਦਿਨ ਦੀ ਗੱਲ ਕਰੀਏ ਸ਼ੁੱਕਰਵਾਰ ਤੇ 2025 ਚੱਲ ਰਿਹਾ ਜੀ। ਤੇ ਅੱਜ ਦਾ ਜਿਹੜਾ ਆਪਣਾ ਕੰਮ ਧੰਦਾ ਉਹ ਆਪਣਾ ਕੀ ਹੈ, ਆਪਾਂ ਕਿਹਨਾਂ ਜੇ ਸਾਈਕਲ ਨੂੰ ਲੈ ਕੇ ਚੱਲਦੇ ਹਾਂ। ਸਮਾਂ 10 ਤੋਂ ਉੱਤੇ 11 ਦੇ ਵਿੱਚ, 10:30 10:45 ਦਾ ਸਮਾਂ ਹੋ ਗਿਆ ਤੇ ਦੁਪਹਿਰ ਦਾ। ਤੇ ਇਹਦੇ ਆਪਾਂ ਇਹੋ ਜਿਹਾ ਕੋਈ ਜੰਤਰ ਜਿਹਾ ਇੱਕ ਤਿਆਰ ਕਰਾ ਕੇ ਲਿਆਉਣਾ। ਇਹ ਆਪਣੇ ਦੂਜੇ ਸਾਈਕਲ ਦੇ ਸੀਗਾ, ਹਰਮਨ ਬਾਈ ਤੋਂ ਜਿਹੜਾ ਆਪਾਂ ਸਾਈਕਲ ਲਿਆਂਦਾ ਸੀਗਾ, ਇਹਦੇ ਲੱਗਿਆ ਸੀਗਾ। ਇਹ ਇੱਕ ਵਾਰੀ ਮੈਂ ਖੋਲ੍ਹ ਲਿਆ, ਮਿਸਤਰੀ ਨੂੰ ਦਿਖਾਉਣਾ ਤੇ ਇਹੋ ਜਿਹਾ ਕੋਈ ਜੰਤਰ ਤਿਆਰ ਕਰਾ ਕੇ ਲਿਆਉਂਦੇ ਆ। ਇਹਦੇ ਨਾਲ ਕੀ ਹੈ, ਇੱਕ ਤਾਂ ਆਪਣੀ ਸੇਫਟੀ ਪਰਪਸ ਕਨੋਂ, ਦੂਸਰਾ ਆਪਣੇ ਕੀ ਹੈ ਵੀ ਕਈ ਵਾਰੀ ਕੋਈ ਕੰਮ ਧੰਦਾ ਕੁਛ ਕੱਟਣਾ ਵੱਢਣਾ ਹੀ ਪੈ ਜਾਂਦਾ, ਉਹਦਾ ਕਰਕੇ। ਇਹ ਸਟੀਲ ਆ, ਥੋੜ੍ਹੀ ਜਿਹੀ ਹਲਕੀ ਹੈ ਸਟੀਲ, ਹਾਂ ਸਟੀਲ ਹੀ ਹੈ ਇਹ ਥੋੜ੍ਹੀ ਜਿਹੀ, ਬਟ ਹਲਕੀ ਹੈ, ਇਹ ਵੈਂਡ ਹੋ ਜਾਂਦੀ ਆ। ਆਪਾਂ ਥੋੜ੍ਹਾ ਜਿਹਾ ਦੇਖਾਂਗੇ ਜਾਂ ਤਾਂ ਪੱਕੇ ਲੋਹੇ ਦੀ ਲੁਹਾਰ ਤੋਂ ਕਟਵਾ ਕੇ ਉਹਦਾ ਬਣਾ ਕੇ ਲਿਆਵਾਂਗੇ, ਜਾਂ ਸਟੀਲ ਦਾ ਇੱਕ ਲੇਅਰ ਚੜ੍ਹ ਜਾਂਦੀ ਆ ਉਹਦੇ ਉੱਤੇ, ਸਟੀਲ ਪੱਕੀ ਹੋ ਜਾਂਦੀ ਆ। ਉਸ ਤੋਂ ਬਾਅਦ ਭਾਵੇਂ ਲੋਹੇ ਦੇ ਉੱਤੇ ਮਾਰੀ ਉਹ ਸਟੀਲ, ਉਹ ਮੂਹਰੋਂ ਕੱਟੀ ਨਹੀਂ ਜਾਂਦੀ, ਵਿੰਗੀ ਨਹੀਂ ਹੁੰਦੀ। ਤਾਂ ਉਹ ਆਪਾਂ ਦੇਖਦੇ ਹਾਂ ਜਾ ਕੇ, ਮਿਸਤਰੀ ਦੀ ਰਾਏ ਲੈਂਦੇ ਹਾਂ ਅਤੇ ਮਿਸਤਰੀ ਕੋਲੇ ਚੱਲਦੇ ਹਾਂ ਫਿਰ ਆਪਾਂ, ਫਿਰ ਦੇਖਦੇ ਹਾਂ ਕਿਵੇਂ ਕੀ ਸੈਟਿੰਗ ਬੈਠਦੀ ਹੈ ਉਹਦੀ। ਅਤੇ ਬਾਕੀ ਦੀ ਗੱਲਬਾਤ ਨਾਲ ਨਾਲ ਤੁਹਾਡੀ ਸਾਂਝੀ ਕਰਦੇ ਰਹਾਂਗੇ। ਬਾਕੀ ਜਿਹੜਾ ਹੈਗਾ ਕੁਛ ਕੁ ਆਪਣਾ ਸਮਾਨ ਆ ਜਿਹੜਾ Amazon ਤੋਂ ਆਪਾਂ ਮੰਗਵਾਇਆ ਸੀਗਾ, ਉਹ ਆਪਣਾ ਕੁਛ ਕੁ ਅੱਜ ਆ ਜਾਣਾ, ਡਿਲੀਵਰ ਹੋ ਜਾਣਾ ਆਪਣੇ ਕੋਲੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਮਿਸਤਰੀ ਕੋਲੇ। ਚੱਲ ਗਏ ਮਿੱਤਰਾ। ਲਓ ਜੀ, ਸਾਈਕਲ ਲੈ ਕੇ ਆਪਾਂ ਆ ਗਏ ਸੀ ਗਗਨ ਸਟੀਲ ਵਰਕਸ ਤੇ। ਤੇ ਦੁਕਾਨ ਕਿਹੜੇ ਬਾਈ ਦੀ ਹੈ? ਦੁਕਾਨ ਆਹ ਚੋਬਰ ਦੀ ਹੈ। ਹੋਰ ਬਾਈ ਜੀ ਕੀ ਹਾਲ ਤੇ ਚਾਲ ਨੇ? ਤੇ ਬਾਈ ਨੂੰ ਆਪਾਂ ਤਾਂ ਸੀਟਾ ਹੀ ਕਹਿੰਦੇ ਆ, ਪੱਕਾ ਨਾਮ ਬਾਈ ਦਾ ਮੈਨੂੰ ਲੱਗਦਾ ਹੈਗਾ ਅਜੇ। ਤੇ ਕੰਮ ਧੰਦਾ ਕੀ ਕੋਈ ਕਰਦੇ ਨੇ? ਆਹ ਫਲੈਕਸ ਜੀ ਉੱਤੇ ਸਾਰਾ ਕੁਝ ਛਾਪ ਰੱਖਿਆ, ਗੇਟ, ਪੌੜੀਆਂ, ਸਟੀਲ ਗਰਿੱਲਾਂ ਦਾ ਕੰਮ ਜਿੰਨਾ ਵੀ ਹੈਗਾ ਉਹ ਸਾਰਾ ਕਰਦੇ ਨੇ। ਤੇ ਬਾਕੀ ਹੋਰ ਵੀ ਵੈਲਡਿੰਗ ਵੁਲਡਿੰਗ ਵਾਲਾ ਜੋ ਕੋਈ ਕੰਮ ਧੰਦਾ ਹੋਵੇ, ਆਹ ਅੰਦਰੋਂ ਦੁਕਾਨ ਆ। ਇਹ ਆਪਣਾ ਖਾਸਾ ਵਧੀਆ ਮਿੱਤਰ ਹੈ ਤੇ ਇਹ ਤੋਂ ਬਣਵਾਉਣ ਆਏ ਆ ਆਪਾਂ। ਬਾਕੀ ਇੱਕ ਆਪਣਾ ਮਿੱਤਰ ਜਿਹੜਾ ਹੋਰ ਸੀ, ਉਹਨੇ ਭਾਈ ਆਪਾਂ ਨੂੰ ਕਹਿਤਾ, ਕਹਿੰਦਾ ਮੇਰੇ ਕੋਲੇ ਪਿਆ ਹੈਗਾ, ਕਹਿੰਦਾ ਜੰਤਰ ਇੱਕ, ਉਹ ਕਹਿੰਦਾ ਤੈਨੂੰ ਮੈਂ ਦੇਖ ਕੇ ਦੱਸਦਾ ਜੇ ਪਿਆ ਹੋਇਆ ਘਰੇ ਤਾਂ। ਉਹਦੇ ਕਾਲ ਦੀ ਵੇਟ ਕਰਦੇ ਹਾਂ 10 ਕੁ ਮਿੰਟ, ਜੇ ਕੀ ਜਵਾਬ ਉੱਤਰ ਮਿਲਦਾ ਹੈਗਾ, ਉਸ ਤੋਂ ਬਾਅਦ ਦੇਣੇ ਆ ਵੀ ਬਣਾਉਣਾ ਹੈ ਕਿ ਕਿਵੇਂ।
ਮੁੰਡਾ ਰੈਸਟ ਫਰਮਾ ਰਿਹਾ, ਮੁੰਡਾ ਰੈਸਟ ਫਰਮਾ ਰਿਹਾ ਹੈ। ਇਹਨਾਂ ਦਾ ਕੀ ਕਰਦੇ ਹੁੰਦੇ ਨੇ?
ਹੈਂ?
ਇਹਨਾਂ ਦਾ ਕੀ ਕਰਦੇ ਹੁੰਦੇ ਨੇ?
ਨਿਸ਼ਾਨ ਨਿਸ਼ੂਨ ਲਾਉਣ ਨੂੰ।
ਨਿਸ਼ਾਨ ਲਾਉਣ ਵਾਸਤੇ। ਹਾਂ। ਤੇ ਲਓ ਜੀ, ਆਪਾਂ ਉੱਥੇ ਦੁਕਾਨ ਤੋਂ ਆ ਗਏ ਪੁੱਠੇ। ਜਿੱਦਾਂ ਕਿ ਆਪਾਂ ਦੱਸਿਆ ਤੁਹਾਨੂੰ ਵੀ ਆਪਣਾ ਇੱਕ ਮਿੱਤਰ ਸੀ, ਉਹ ਕਹਿੰਦਾ ਵੀ ਮੇਰੇ ਕੋਲੇ ਖੰਜਰ ਪਿਆ, ਤਾਂ ਉਹ ਆਪਾਂ ਜਿਹੜਾ ਆਪਾਂ ਇਹੋ ਜਿਹਾ ਕੋਈ ਸਿਸਟਮ ਤਿਆਰ ਕਰਾਉਣ ਨੂੰ ਕਹਿ ਰਹੇ ਸੀਗੇ, ਉਹ ਆਪਾਂ ਕਰਤਾ ਕੈਂਸਲ। ਤੇ ਖੰਜਰ ਕਿਹੜਾ ਹੈਗਾ? ਹਾਂ, ਆਹ ਵਾਲੀ ਆਈਟਮ ਮਿਲ ਗਈ ਜੀ ਆਪਾਂ ਨੂੰ।
ਆਹ ਕੀ ਲਿਆਏ?
ਇਹ ਸ਼ੈ ਮਿਲ ਗਈ। ਮਾੜਾ ਜਿਹਾ ਫੜੀ ਇੱਕ ਮਿੰਟ ਕੈਮਰਾ ਦਿਖਾ ਦਾਂ ਮਾੜਾ ਜਿਹਾ, ਉਂਗਲ ਜੀ ਨਾਲ ਵਿੱਚ ਆਵੇ। ਤੇ ਇਹ USA made ਹੈ ਜੀ। ਇਹ ਮੰਨ ਕੇ ਚਲੋ ਇਹਦੀ ਜਿਹੜੀ ਧਾਰ ਦੀ ਗੱਲ ਕਰੀਏ ਜਾਂ ਕੁਛ ਵੀ ਆ, ਹਾਂ, ਵਧੀਆ ਹੈਵੀ ਹੈ ਕੰਮ। ਤੇ ਬਾਕੀ ਇਹਦੇ ਵਿੱਚ ਇੱਥੇ ਵੀ ਜੇ ਕੋਈ ਆਪਾਂ ਕੋਈ ਯੰਤਰ ਪਾਉਣਾ, ਪਾਣੀ ਅੰਦਰ ਜਾਂਦਾ ਨਹੀਂਗਾ, ਉਹ ਵੀ ਆਪਾਂ ਪਾ ਸਕਦੇ ਆਂਗੇ। ਤੇ ਬਾਕੀ ਜਿਹੜੀ ਲੈਦਰ ਦੇ ਇਹਦੇ ਨਾਲ ਹੈਗਾ ਆ ਕਿੱਟ ਦਿੱਤੀ ਹੋਈ ਆ, ਇਹਦੇ ਵਿੱਚ ਵੀ ਆਪਣੇ ਮਾੜਾ ਮੋਟਾ ਕੋਈ ਸਮਾਨ ਸੱਲਾ ਆਪਾਂ ਪਾ ਸਕਦੇ ਹਾਂ। ਇਹਦੇ ਵਿੱਚ ਜਿਵੇਂ ਦੀ ਇੱਕ ਤਾਂ ਆਹ ਪੱਥਰ ਨੂੰ ਰਗੜਨ ਵਾਸਤੇ ਇਹ ਚੀਜ਼ ਦਿੱਤੀ ਹੋਈ ਆ, ਦੂਜਾ ਇਹਦੇ ਵਿੱਚ ਦਿੱਤਾ ਹੋਇਆ ਹੈਗਾ ਮੱਛੀ ਮੁੱਛੀ ਫੜਨ ਵਾਸਤੇ ਉਹ ਵੀ ਸਿਸਟਮ ਦਿੱਤਾ ਹੋਇਆ ਹੈਗਾ। ਉਹ ਇਹਦੇ ਵਿੱਚ ਆ ਯੰਤਰ, ਸੀਖਾਂ ਵਾਲੀ ਡੱਬੀ ਤੇ ਮੱਛੀ ਵਗੈਰਾ ਫੜਨ ਵਾਸਤੇ ਜਿਹੜਾ ਹੁੰਦਾ ਉਹ।
ਆ ਲਓ ਪਾਣੀ।
ਤਾਂ ਇੱਥੇ ਲਿਖਿਆ ਵੀ ਹੋਇਆ USA, USA ਦਾ ਮਾਰਕ ਆ। ਇਹ 2013 ਦੇ ਵਿੱਚ ਉਹਨੇ ਲਿਆਂਦਾ ਸੀਗਾ ਤੇ ਹੁਣ ਰੱਬ ਸੁੱਖ ਰੱਖੇ 2025 ਚੱਲੀ ਜਾਂਦਾ। 7 ਉਹ ਹੋ ਗਏ ਤੇ 5 ਆ ਹੋ ਗਏ, 12 ਸਾਲ ਪੁਰਾਣਾ ਖੰਜਰ ਆ ਇਹ। ਤੇ ਵਧੀਆ ਕੰਡੀਸ਼ਨ ਦੇ ਵਿੱਚ ਸਾਫ਼ ਪਿਆ ਗਾ। ਉਹਦੇ ਕੋਲੇ ਵਿਹਲਾ ਪਿਆ ਸੀ, ਤਾਂ ਕਰਕੇ ਉਹ ਕਹਿੰਦਾ ਵੀ ਮੇਰੇ ਕੋਲੇ ਪਿਆ ਹੀ ਐਵੇਂ ਕਿੱਧਰ ਜੁਗਾੜ 'ਚ ਲਾਉਂਦਾ ਫਿਰੇਂਗਾ, ਤੂੰ ਆਹੀ ਲੈ ਜਾ। ਤੇ ਬਾਕੀ ਜਿਹੜਾ ਹੈਗਾ Amazon ਵਾਲਿਆਂ ਦਾ ਫੋਨ ਆ ਗਿਆ ਸੀ, ਤਾਂ ਕਰਕੇ ਮੈਂ ਘਰੇ ਆ ਗਿਆ। Amazon ਥੋੜ੍ਹਾ ਸਮਾਨ ਮੰਗਵਾਇਆ ਸੀ, ਕੁਛ ਕੁ ਅੱਜ ਆ ਜਾਣਾ, ਕੁਛ Amazon ਦਾ ਵੀ ਕੱਲ੍ਹ ਨੂੰ ਆਉਣਾ ਤੇ ਡੀ ਗੈਸ ਲਾਉਣ ਵਾਲਾ ਵੀ ਸ਼ਾਇਦ ਕੱਲ੍ਹ ਨੂੰ ਆ ਜੇ। ਤੇ ਉਹ ਡਿਲੀਵਰੀ ਵਾਲੇ ਮੁੰਡੇ ਆਉਣ ਵਾਲੇ ਆ ਤੇ ਉਹ ਵੀ ਸਮਾਨ ਸੱਲਾ ਤੁਹਾਨੂੰ ਦਿਖਾਉਂਦੇ ਆ ਬਾਕੀ।
Incoming.
Hello.
Hello.
ਹਾਂਜੀ ਬਾਈ।
ਹਾਂਜੀ ਹਾਂ, ਪਿੰਡ ਦੇ ਨਾ ਉਲਟੇ ਪਾਸੇ ਜਿੱਧਰ ਡਾਕਟਰ ਦੀ ਦੁਕਾਨ ਆ, ਉੱਧਰੋਂ ਐਂਟਰ ਹੋ ਗਏ ਗਲੀ 'ਚ ਜੀ। ਕਿਹੜਾ ਘਰ ਹੈ ਜੀ?
ਹਾਂ, ਆ ਜਾਓ ਵੀਰੇ, ਜੈਨ ਡਾਕਟਰ ਵਾਲੀ ਗਲੀ 'ਚ।
ਹਾਂਜੀ ਹਾਂਜੀ।
ਹਾਂਜੀ ਵੀਰੇ ਆ ਜਾਓ, ਮੈਂ ਅੱਗੇ ਹੀ ਖੜਾਂਗਾ। ਹਾਂ, ਦੀਨੇ ਤਾਂ ਹੈ ਨਹੀਂ ਯਾਰ ਕਿਤੇ।
ਠੀਕ ਹੈ। ਅੱਛਾ, ਉਹ ਖੜੇ, ਠੀਕ ਹੈ, ਪਰਨਾ ਬੰਨਿਆ।
ਅੱਛਾ ਅੱਛਾ, ਹਾਂਜੀ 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 ਹਾਂਜੀ, ਆ ਜਾਓ ਆ ਜਾਓ। ਲੈ ਬਈ, Amazon ਵਾਲੇ ਡਿਲੀਵਰੀ ਬੁਆਏ ਦਾ ਫੋਨ ਆ ਗਿਆ। ਬੁਆਏ ਨਹੀਂ ਲੱਗ ਰਿਹਾ ਮੈਨੂੰ, ਬੰਦਾ ਲੱਗ ਰਿਹਾ ਵੈਸੇ। ਚਲੋ ਆ ਜਾਣ ਦੋ, ਕਰਦੇ ਹਾਂ ਗੱਲਬਾਤ। ਆ ਜਾ ਬਈ ਮਿੱਤਰ ਪਿਆਰਿਆ।
ਹੋਰ ਠੀਕ ਹੋ?
ਵਧੀਆ ਜੀ ਆਪਣਾ। ਪਹਿਲਾਂ ਚਾਹ ਪਾਣੀ ਦੱਸ ਬਾਈ ਯਾਰ।
ਬਸ ਆਹ ਪਾਣੀ ਦੇ ਦਿਓ ਇੱਕ ਗਲਾਸ।
ਆ ਜਾ, ਅੰਦਰ ਹੀ ਆ ਜਾ ਫਿਰ।
ਨਾ ਬਸ ਜੀ, ਕੋਈ ਮੈਂ ਕਾਹਲ ਚ ਆ ਜੀ, ਮਾੜਾ ਪਾਰਟਸ ਨਾ ਬਾਹਲੇ ਆ।
ਕਿ ਸਟੈਂਡ ਲੱਗਦਾ ਨਹੀਂ? ਠੀਕ ਆ।
15 ਅਗਸਤ ਦਾ ਕਰਕੇ ਨਾ ਮੈਂ।
ਮਾਂ, ਮੰਮੀ, ਪਾਣੀ ਫੜਾਇਓ ਇੱਥੋਂ ਪੀਣ ਵਾਲਾ। ਹਾਂ,
ਔਨਲਾਈਨ ਕਰੋਗੇ ਜੀ?
ਇਹ ਆਪਣੇ ਕੈਸ਼ ਔਨ ਡਿਲੀਵਰੀ ਵਾਲਾ ਹਨਾ ਮੈਨੂੰ ਲੱਗਦਾ।
3400। ਹਾਂਜੀ।
ਅੱਜ ਕਿੰਨੀ ਤਰੀਕ ਹੈ ਜੀ? 15 ਨਾ?
ਅੱਜ 15 ਅਗਸਤ। ਤੇ ਉਸ ਤੋਂ ਬਾਅਦ ਹੀ ਖੋਲ ਸਕਦੇ ਸਿਲੰਡਰ ਇੱਕ ਤਾਂ ਮੈਨੂੰ ਲੱਗਦਾ।
ਹਾਂਜੀ ਹਾਂਜੀ।
ਪਹਿਲਾਂ ਨਹੀਂ ਖੋਲ ਸਕਦੇ?
ਠੀਕ ਹੈ। ਕੋਈ ਨਾ, ਮੈਂ ਖੁੱਲ੍ਹੇ ਦੇ ਦੂੰਗਾ।
ਪਾਣੀ ਹੋਰ ਪੀ ਲੈਂਦੇ।
ਬਾਅਦ 'ਚ ਤੁਹਾਨੂੰ।
ਚਾਹ ਚੂਹ ਦੱਸ ਦੇ ਯਾਰ।
ਹਾਂ, ਬਸ ਜੀ।
ਲੋਕਲ ਡੱਬਲ?
ਨਹੀਂ, ਮੰਡੀ 'ਚੋਂ ਜੀ, ਕਾਲਾ ਵਾਲੇ, ਆਪਣਾ ਸਟੋਰ ਹੀ ਉੱਥੇ ਹੈ ਜੀ।
ਅੱਛਾ, ਕਾਲਿਆਂ ਨੂੰ ਆਏ ਹੋ?
ਹਾਂਜੀ ਹਾਂਜੀ।
ਠੀਕ ਹੈ।
ਛੇ ਸੱਤ ਮੁੰਡੇ ਆਉਂਦੇ, ਸਾਰੇ ਸਟੋਰ ਤੋਂ ਹੀ ਆਉਂਦੇ ਆ।
ਅਜੇ ਵੀ ਕੀ ਲੱਗੀ ਫਿਰਦਾ ਬਾਈ, ਇਹ ਤਾਂ ਫਿਰ ਬਾਅਦ ਚ ਚੈੱਕ ਕਰ ਲਾਂਗੇ, ਕੋਈ ਚੱਕਰ ਨਹੀਂ ਯਾਰ, ਕਰ ਲਾਂਗੇ।
ਹਾਂ, ਕਰ ਲਿਓ, ਠੀਕ ਹੈ ਜੀ। ਹਾਂ।
ਬਸ ਉਹ ਨੰਬਰ ਦੇ ਦਿਓ ਆਪਣਾ।
ਨੰਬਰ 87।
ਲੈ ਬਈ, USA ਵਾਲੇ ਨਵੇਂ ਚਾਕੂ ਨਾਲ ਤੇ ਆਪਾਂ ਜਿਹੜੀ ਆਪਣੀ ਹੋਮ ਡਿਲੀਵਰੀ Amazon ਤੋਂ ਪਹੁੰਚੀ ਆ, ਕੈਸ਼ ਔਨ ਡਿਲੀਵਰੀ ਦਾ ਆਪਾਂ ਕੀਤਾ ਸੀਗਾ ਤੇ ਪੈਸੇ ਉਹਨੂੰ ਦੇ ਤੇ ਤੇ ਸਮਾਨ ਸੱਲਾ ਜਿਹੜਾ ਹੈਗਾ ਉਹ ਆਪਾਂ ਆਪਦਾ ਚੱਕ ਲਿਆ। ਤੇ ਇਹ ਹੁਣ ਕਰਦੇ ਆ ਓਪਨ, ਦੇਖਦੇ ਆ ਕੀ ਕੁਝ ਭੇਜਿਆ ਭਾਈ ਤੇ ਕਿਵੇਂ ਦਾ ਕੁਝ ਹੈ। ਆ ਜਾ ਬਈ, ਆ ਜਾ, ਆ ਜਾ, ਆ ਜਾ ਮਾਤੇ, ਆ ਜਾ, ਬਹਿ ਜਾ ਇੱਧਰ। ਮਾਤਾ ਪਰੇ ਬੈਠੀ ਬੈਠੀ ਝਾਕੀ ਜਾਂਦੀ ਹੈ, ਮੈਂ ਕਿਹਾ ਆ ਜਾ ਉਰੇ। ਸਮਾਨ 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 ਚਲਾ ਦੂਜਾ ਨਾ ਪਾੜ ਦਈਏ ਕਿਤੇ ਪੈਕਿੰਗ ਵਾਲਾ। ਇੱਕ ਤਾਂ ਆਪਾਂ ਆਹ ਮੰਗਾਏ ਸੀਗੇ ਸਿਲੰਡਰ ਜੇ, ਚਲੋ ਇਹ ਚਾਰ ਆਪਾਂ ਹੈਸਰ ਕੰਪਨੀ ਦੇ ਮੰਗਾਏ ਸੀਗੇ, ਵਧੀਆ ਹੁੰਦੇ ਆ ਇਹਨਾਂ ਦੇ। ਤੇ ਇੱਕ ਆਪਣੀਆਂ ਆਹ ਜਿਹੜੀਆਂ ਹੈਗੀਆਂ, ਇਹ ਦੋ ਲਾਈਟਾਂ ਆ ਗਈਆਂ ਸਾਈਕਲ ਦੇ ਮਗਰ ਲਾਉਣ ਵਾਲੀਆਂ। ਤੇ ਆਹ ਆਪਣੇ ਆ ਗਿਆ ਪੱਖਾ, ਇਹ ਭਾਈ ਘਰਦਿਆਂ ਨੇ ਆਰਡਰ ਕੀਤਾ ਸੀਗਾ, ਘਰਦਿਆਂ ਨੂੰ ਚਾਹੀਦਾ ਸੀਗਾ ਉਹ।
ਸਮਾਨ ਹੀ ਵਾਹਵਾ।
ਤੇ ਆਹ ਮੇਰੇ ਹਿਸਾਬ ਨਾਲ ਆਪਣੀ ਹੋਣੀ ਚਾਹੀਦੀ ਹੈ ਕਿੱਟ। ਇਹ ਹੈਗੀ ਆਪਣੀ ਕਿੱਟ, ਇਹ ਆਪਣੇ ਕਿੰਨੇ ਲੀਟਰ ਦੀ ਆ? 5 ਲੀਟਰ ਦੀ ਸੀ ਮੈਨੂੰ ਲੱਗਦਾ। ਇਹ ਖੋਲ ਹੀ ਲੈਂਦੇ ਆ, ਖੋਲ ਕੇ ਦੇਖ ਲੈਂਦੇ ਆ। ਇਹ ਸਾਈਕਲ ਦੇ ਮੂਹਰੇ ਲੱਗੀ ਜੂਗੀ। ਇਹ 'ਚ ਕੋਈ ਆਪਣਾ ਜਿਵੇਂ ਛੋਟਾ ਮੋਟਾ ਜਿਹੜਾ ਵੀ ਸਮਾਨ ਪਾਉਣਾ ਗਾ ਉਹ ਪੈ ਜਾਊਗਾ। ਆਹ ਜਮਾਂ ਹੀ ਛੋਟੇ, ਮੈਨੂੰ ਤਾਂ ਇਸ ਸਪੀਕਰ ਜਿਹਾ ਪੈ ਜਾਊਗਾ ਇਸ 'ਚ। ਸਪੀਕਰ ਇਹਦੇ ਵਿੱਚ ਤਾਂ ਭਾਵੇਂ ਟੰਗਿਆ ਜਾਵੇ ਇਸ ਲੋਟ ਹਨਾ, ਇਹਦੇ ਵਿੱਚ ਟੰਗਿਆ ਜਾਊ, ਪਰ ਇਹਦੇ ਵਿੱਚ ਵੀ ਆਵਾਜ਼ ਗਾਂਹ ਨੂੰ ਜਾਊਗੀ ਫਿਰ ਉਹਦੀ।
ਹੂੰ।
ਸਪੀਕਰ ਦਾ ਕੋਈ ਹੱਲਾ ਕਰਨਾ ਪਊਗਾ ਜਾਂ ਇਹਦੇ ਵਿੱਚ ਇੱਥੇ ਤਣੀ ਦੇ ਵਿੱਚ ਉਹ ਫਿਰ ਲਮਕਦਾ ਰਹੂਗਾ, ਉੱਥੇ ਹੀ ਆ ਜਾਊਗਾ ਕਹਾਣੀ ਫਿਰ।
ਨਹੀਂ ਉਹ।
ਉਹ ਤਾਂ ਸੋਹਣੀ ਆ ਨਾ।
ਆਹ ਨਾਲ ਟੰਗਣ ਵਾਸਤੇ ਦਿੱਤੀ ਆ ਸਟ੍ਰਿਪ, ਤੇ ਠੀਕ ਹੈ, ਤੇ ਵਾਟਰਪ੍ਰੂਫ ਹੈਗੀ ਇਹ, ਪਾਣੀ ਪੂਣੀ ਇਹਦੇ ਵਿੱਚ ਨਹੀਂ ਟੱਪਦਾ। ਤੇ
ਬੋਟਲ ਭਾਵੇਂ ਵਿੱਚ ਪਾ ਲਿਓ ਇੱਕ ਪਾਣੀ ਵਾਲੀ।
ਪਾਣੀ ਵਾਲੀ ਬੋਤਲ ਵੀ, ਪਾਣੀ ਵਾਲੀ ਬੋਤਲ ਤਾਂ ਉੱਥੇ ਟੰਗੀ ਜਾਊਗੀ। ਇਹਦੇ ਨਾਲ ਤਾਂ ਕੋਈ ਹੋਰ ਜੁਗਾੜ ਕਰਕੇ ਨਾ ਦੇਖਾਂਗੇ, ਕਰਾਂਗੇ ਹਿਸਾਬ ਕਿਤਾਬ ਜਿਹਾ ਕੋਈ।
ਨਾ ਸੀਸੀਆਂ ਜਿਹੀਆਂ ਕਾਹਦੀਆਂ?
ਇਹ ਸੀਸੀਆਂ ਇਹ ਇਹਨਾਂ ਨਾਲ ਮੰਮੀ ਅਸੀਂ, ਇਹ ਗੈਸ ਹੈ, ਸਿਲੰਡਰ ਆ ਸਾਡੇ, ਇਹਨਾਂ ਨਾਲ ਅੱਗ ਮਚਾਇਆ ਕਰਾਂਗੇ, ਅੱਗ ਮਚਿਆ ਕਰੂਗੀ ਇਹਨਾਂ ਨਾਲ।
ਆਹ।
ਠੀਕ ਹੈ। ਉਹ ਚੁੱਲ੍ਹਾ ਮੁੰਡੇ ਕੋਲੇ ਹੈਗਾ, ਦੂਜੇ ਕੋਲੇ ਸਿਲੰਡਰ ਕੁਛ ਮੈਂ ਮੰਗਾ ਲਏ, ਕੁਛ ਉਹ ਚੱਕ ਲੂਗਾ। ਆਹ ਲਾਈਟਾਂ ਆਈਆਂ, ਇਹ ਆਪਣੇ ਸਾਈਕਲ ਦੇ ਮਗਰ ਲਾਉਣ ਵਾਸਤੇ। ਇਹ ਦੋ ਮੰਗਾਂਗਾ, ਦੋਵੇਂ ਪਾਸੇ ਨਾਲ ਹੀ ਇਹਨਾਂ ਦੇ ਦੋ ਚਾਰਜਿੰਗ ਲੀਡਾਂ, ਇੱਕ ਚਾਰਜਿੰਗ ਲੀਡ ਹੈ, ਇੱਕ ਆਹ ਹੈਗੀ। ਇਹਦੇ ਇੱਥੇ ਉਤਲੇ ਪਾਸੇ ਬਟਨ ਦਿੱਤਾ ਹੈਗਾ, ਇਹ 'ਤੇ ਦੋ ਤਿੰਨ ਆਪਸ਼ਨ ਹੁੰਦੇ ਹੈਗੇ।
ਇਹਦਾ ਕੀ ਚਾਨਣ ਹੋ?
ਐਂ ਜਗ ਬੁਝ ਵੀ ਕਰਦੀ ਹੈ ਇਹ, ਬਲਿੰਕ ਵੀ ਕਰਦੀ ਹੈਗੀ, ਤੇ ਕੱਲੀ ਐਸ ਰੂਟ ਵੀ ਜਗਦੀ ਹੈ, ਬੰਦ ਵੀ ਹੋ ਜਾਂਦੀ। ਇੱਕ ਤਾਂ ਇਹ ਜਗਦੀ ਰਹਿੰਦੀ ਹੈਗੀ, ਠੀਕ ਹੈ। ਇੱਥੇ ਮੰਨ ਕੇ ਉੱਤੇ ਥੱਲੇ ਜੇ ਜਗਾਉਂਦੀ ਹੈਗੀ, ਇੱਥੇ ਐਂ ਬਲਿੰਕ ਕਰਦੀ ਹੈ, ਜ਼ਿਆਦਾ ਆ ਬਲਿੰਕ ਵਾਲੇ ਕੰਮ ਆਉਂਦਾ ਹੁੰਦਾ ਹੈਗਾ। ਤੇ ਇੱਥੇ ਫਿਰ ਉਹੀ ਆ ਗਈ ਜਗ ਬੁਝ ਵਾਲੀ, ਇੱਥੇ ਬੰਦ ਹੋ ਗਈ। ਇਹ ਦੋ ਆ, ਇਹ ਬੈਗ ਦੇ ਵਿੱਚ ਐ ਸਾਈਡ ਤੇ ਦੋਵੇਂ ਪਾਸੇ ਜਿਹੜੇ ਬੈਗ ਟੰਗੂਗਾ ਉਹਨਾਂ ਤੇ ਲੱਗ ਜਾਣਗੇ। ਨਾਲ ਦੋ ਦੋ ਮੰਨ ਕੇ ਇਹਨਾਂ ਚਾਰਜਰ ਜਿਹੜੇ ਹੈਗੇ ਆ ਉਹ ਅਲੱਗ ਤੋਂ ਦਿੱਤੇ ਹੋਏ ਹੈਗੇ।
ਤੇ ਆ ਛੁਰਾ ਜਾ।
ਇਹ ਛੁਰਾ ਮੈਂ ਲਵਾਉਣ ਗਿਆ ਸੀ ਸਾਈਕਲ ਦੇ, ਤੇ ਉਹ ਮੁੰਡਾ ਕਹਿੰਦਾ ਮੇਰੇ ਕੋਲੇ ਪਿਆ ਕੋਈ ਸੀਗਾ ਮਿੱਤਰ ਲਿਆ ਜੀ, ਤੇ ਉਹ ਕਹਿੰਦਾ ਵੀ ਆਹੀ ਲੈ ਜਾ, ਘੈਂਟ ਹੈ।
ਨਿਗਾਹ ਨਾ ਪਾਈ। ਆਹ।
ਇਹਦੇ ਵਿੱਚ ਪੈ ਜਾਂਦਾ ਮਾ
ਆਹ, ਹੋਰ ਕਿਤੇ ਤਿੱਖਾ ਹੈਗਾ।
ਐਂ ਤਾਂ ਨਹੀਂ ਵੱਜਦਾ, ਐਂ ਪੈ ਜਾਂਦਾ ਇਹ। ਬੈਗ ਨਾਲੋਂ ਵੱਡਾ ਇਹ, ਉਹਦੇ ਜਿੱਡਾ ਹੈ ਜਿਹੜਾ ਦੂਜੀ ਛੁਰੀ ਨਹੀਂ ਸੀਗੀ ਉਹਦੇ ਜਿੱਡਾ ਹੈ। ਇਹ ਸਮਾਨ ਸੱਲਾ ਜਿਹੜਾ ਸੀਗਾ ਭਾਈ ਅੱਜ Amazon ਤੋਂ ਜਿਹੜਾ ਸੀਗਾ ਆਪਣਾ ਉਹ ਆ ਗਿਆ, ਤੇ ਬਾਕੀ ਜਿਹੜਾ ਹੈਗਾ ਹਜੇ ਕੁਛ ਕੁ ਸਮਾਨ ਆਪਣਾ ਰਹਿੰਦਾ, ਉਹ Amazon ਤੋਂ ਇੱਕ ਆਪਣਾ ਹੈਂਡਲ ਜਿਹਾ ਰਹਿ ਗਿਆ ਮੈਨੂੰ ਲੱਗਦਾ ਹਨਾ, Amazon ਤੋਂ ਮੰਗਾਇਆ ਸੀ ਉਹ ਹੈਂਡਲ ਜਿਹਾ ਰਹਿ ਗਿਆ, ਉਹਦੇ ਉੱਤੇ ਆ ਬੈਗ ਟੰਗਣਾ ਆਪਾਂ ਹੈਂਡਲ ਦੇ ਉੱਤੇ, ਉਹ ਰਹਿ ਗਿਆ Amazon ਤੋਂ ਆਉਣ ਵਾਲਾ। ਬਾਕੀ ਜਿਹੜਾ ਹੈਗਾ ਡੀਕੈਥਲੋਨ ਵਾਲਾ ਸਮਾਨ ਜਿਹਾ ਰਹਿ ਗਿਆ, ਟੈਂਟ ਵਗੈਰਾ, ਤੇ ਉਹ ਜਦੋਂ ਆਪਣਾ ਸਮਾਨ ਵਗੈਰਾ ਆਉਂਦਾ ਉਸ ਤੋਂ ਬਾਅਦ ਆਪਾਂ ਬਸ ਸਫਰਾਂ ਦੀਆਂ ਤਿਆਰੀਆਂ ਖਿੱਚ ਦਾਂਗੇ। ਬਾਕੀ ਜਿਹੜਾ ਹੈਗਾ ਗਾ ਦੂਜਾ ਮੁੰਡਾ ਉਹਨੇ ਵੀ ਆਰਡਰ ਲਾਇਆ, ਉਹਦਾ ਮੈਨੂੰ ਲੱਗਦਾ 21 ਤਰੀਕ ਨੂੰ ਕਹਿੰਦੇ ਸੀਗੇ, 20-21 ਨੂੰ ਉਹਦਾ ਆ ਜਾਣਾ। ਜਿੱਦਣ ਸਮਾਨ ਸੱਲਾ ਸਾਡਾ ਹੋ ਗਿਆ ਪੂਰਾ, ਉੱਦਣ ਤੁਹਾਨੂੰ ਫਿਰ ਨਵੇਂ ਸਫਰਾਂ ਦੀਆਂ ਸੈਰਾਂ ਕਰਾਵਾਂਗੇ। ਕਿਉਂ ਮਾਤਾ?
ਠੀਕ ਹੈ।
ਝੋਨੇ ਝਾਨੇ ਦਾ ਹੁਣ ਲਗਭਗ ਕੱਖਾਂ ਵਾਲਾ ਕੰਮ ਜਿਹਾ ਰਹਿ ਗਿਆ, ਉਹ ਲੇਬਰ ਜਾ ਵੜਦੀ ਹੈਗੀ। ਬਾਕੀ ਸਾਰਾ ਰੇਹ ਸਪਰੇਅ ਵਾਲਾ ਜਿਹੜਾ ਸੀਗਾ ਉਹ ਕਿਰਾਂ ਜੇ ਹੋ ਗਿਆ, ਬਸ ਸਪਰੇਅ ਸਪਰੂ ਇੱਕ ਅੱਧੀ ਹੋਰ ਕਰਨੀ ਆ, ਉਹ ਦਿਹਾੜੀ ਤੇ ਦੂਜੇ ਆਪਣੇ ਕਿਰਾਏ ਵਾਲੇ ਉਹ ਕਰ ਜਾਂਦੇ ਹੁੰਦੇ ਹੈਗੇ। ਤੇ ਬਾਕੀ ਠੀਕ ਹੈ, ਮੈਂ ਵਿਹਲਾ ਹੁਣ, ਮੈਂ ਘੁੰਮਣ ਫਿਰਨ।
ਤੇ ਮੈਂ ਕੀ ਕਰਦੀ?
ਜੇ ਉਹਨੂੰ ਝੋਨਾ ਝਾਨਾ ਵੱਢਣਾ ਹੋ ਸਕਦਾ, ਆਸ ਉਮੀਦ ਆ ਵੀ ਉਦੋਂ ਤੱਕ ਅਸੀਂ ਪੁੱਠੇ ਮੁੜ ਆਵਾਂਗੇ।
ਉਦੋਂ ਤਾਂ ਹੀ ਜਾਊਂਗੀ, ਹਜੇ ਤਾਂ ਬਹੁਤ ਚਿਰ ਝੋਨਾ ਵੱਢਿਆ ਜਾਊ।
ਚਲੋ ਠੀਕ ਹੈ ਜੀ, ਮਿਲਦੇ ਹਾਂ। ਲਓ ਜੀ, ਲੱਗਦੇ ਹੱਥ ਤੁਹਾਨੂੰ ਪੱਖੇ ਦੇ ਵੀ ਦਰਸ਼ਨ ਕਰਾਈ ਦੇਗੇ। ਆਹ ਡੱਬੀ ਦੇ ਵਿੱਚ ਪੈਕ ਹੋ ਕੇ ਆਇਆ ਸੀ ਐਸ ਲੋਟ ਪੱਖਾ ਇਹ, ਤੇ ਇਹ ਇੱਥੋਂ ਐਂ ਖੋਲ੍ਹਿਆ ਦਾ, ਇੱਥੇ ਦਾ ਲੱਗ ਗਿਆ ਦਾ ਲੌਕ, ਤੇ ਇੱਧਰ ਇਹਦੇ ਦੋ ਬਟਨ ਦਿੱਤੇ ਹੋਏ ਨੇ। ਇੱਕ ਤਾਂ ਦਿੱਤਾ ਆਪਣੇ ਪੱਖਾ ਚਲਾਉਣ ਵਾਲਾ, ਇੱਕ ਦਿੱਤਾ ਲਾਈਟ ਵਾਲਾ। ਲਾਈਟ ਇਹਦੇ ਲੱਗੀ ਇੱਥੇ ਥੱਲੜਲੇ ਪਾਸੇ। ਤੇ ਹੁਣ ਜੇ ਇੱਥੋਂ ਨੂੰ ਚਲਾਉਂਦੇ ਆ, ਮੰਮੀ ਦਾ ਜਿਵੇਂ ਹੁਣ ਚੁੰਨੀ ਲਈ ਆ, ਆਹ ਚਲਾ।
ਹੂੰ, ਵਧੀਆ ਹਵਾ ਦੇਈ ਜਾਂਦਾ।
ਹੈਂ ਵੀ ਵਧੀਆ ਮੂੰਹ ਮਾਹ ਨੂੰ ਐ ਵਧੀਆ ਹਵਾ ਦਿੰਦਾ ਹੈਗਾ। ਤੇ ਬਾਕੀ ਜਿਹੜਾ ਹੈਗਾ ਇਹ ਥੱਲੜੇ ਪਾਸੇ ਲਾਈਟ ਲੱਗੀ ਹੈਗੀ,
ਤੇਜ਼ ਵੀ ਕਰ ਸਕਦੇ।
ਲਾਈਟ ਤਿੰਨ ਪੁਆਇੰਟਾਂ ਤੇ ਲਾਈਟ ਕੰਮ ਕਰਦੀ ਹੈਗੀ। ਤੇ 1, 2, 3, ਆਹ ਦੇਖੋ ਹੁਣ ਪੂਰਾ ਤੇਜ਼ ਕਰਤਾ। 3 ਨੰਬਰ ਦੇ ਉੱਤੇ ਜਿਹੜਾ ਹੈਗੀ ਆਪਣੇ ਪੱਖੇ ਦੀ ਸਪੀਡ ਹੈਗੀ। ਜੇ ਆਪਾਂ ਤਿੰਨ ਵਾਰੀ ਨੱਪਦੇ ਹਾਂ ਤਾਂ ਸਪੀਡ ਹੌਲੀ ਹੌਲੀ ਵਧੀ ਜਾਂਦੀ ਆ, ਚੌਥੇ ਵਾਰੀ ਨੱਪਣ 'ਤੇ ਬੰਦ ਹੋ ਜਾਂਦਾ। ਤਿੰਨ ਵਾਰੀ ਨੱਪਦੇ ਹਾਂ ਤਾਂ 1 ਨੰਬਰ, 2 ਨੰਬਰ, 3, 3 ਤੱਕ ਚਾਨਣ ਵੱਧਦਾ ਘਟਦਾ, ਚੌਥੇ 'ਤੇ ਆ ਕੇ ਬੰਦ ਹੋ ਜਾਂਦਾ। ਅਤੇ ਇਹਦੇ ਨਾਲ ਜਿਹੜੀ ਆਈ ਸੀਗੀ ਆਪਣੀ ਚਾਰਜਿੰਗ ਕੇਬਲ, ਸੀ ਟਾਈਪ ਇਹਦੇ ਚਾਰਜਿੰਗ ਕੇਬਲ ਲੱਗਦੀ ਹੈਗੀ। ਅਤੇ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ 2000 ਰੁਪਈਆ MRP ਹੈ ਇਹਦੇ ਉੱਤੇ। ਅਤੇ ਇਹ ਆਪਾਂ ਨੂੰ ਕਿੰਨੇ ਦਾ ਪਿਆ ਸੀਗਾ? ਇਹ ਮੈਨੂੰ ਲੱਗਦਾ 500 ਤੱਕਰ ਦਾ, ਸ਼ਾਇਦ 400-500 ਦਾ ਪਿਆ ਸੀਗਾ ਇਹ ਸਾਨੂੰ।
400।
ਅਤੇ ਬਾਕੀ ਆਹ ਸਮਾਨ ਦੀ ਵੀ ਥੋੜ੍ਹੇ ਰੇਟ ਦੀ ਗੱਲ ਕਰ ਲਈਏ। ਇਹਦਾ ਰੇਟ ਕਿੰਨਾ ਸੀ ਬੇਅੰਤ, ਹੈ ਕੁਛ ਧਿਆਨ ਦੇ ਵਿੱਚ? ਇਹ ਸਿਲੰਡਰ ਆਪਾਂ ਨੂੰ 4 ਪਏ ਸੀਗੇ ਲਗਭਗ, ਮੈਨੂੰ ਲੱਗਦਾ 100 ਤੇ ਇਹਦੀ MRP ਵੈਸੇ ਹੈਗੀ ਆ 499 ਰੁਪਈਏ ਆ MRP। ਅਤੇ ਸਾਰੇ ਇਕੱਠੇ ਔਡਰ ਕੀਤੇ ਸੀ, 150 ਤੋਂ ਥੱਲੇ ਥੱਲੇ ਮੈਨੂੰ ਲੱਗਦਾ ਇੱਕ ਪਿਆ ਸੀਗਾ ਇਹ। ਸਾਰੇ ਇਹ 500 ਦੇ ਘਰਾਂ ਦੇ ਵਿੱਚ, 500-600 ਦੇ ਘਰਾਂ 'ਚ ਇੱਥੇ ਜੇ ਕੁਛ ਮੈਨੂੰ ਲੱਗਦਾ ਪਏ ਸੀਗੇ ਇਹ। 500-600 ਤੋਂ ਹੋ ਸਕਦਾ ਮਾੜੇ ਮੋਟੇ ਜ਼ਿਆਦਾ ਉੱਤੇ ਥੱਲੇ ਹੁਣ, ਪਤਾ ਨਹੀਂ 617 ਦੇ, 607, 600-700 ਇੱਥੇ ਜੇ ਕੁਛ।
ਇਹ ਨਾਲ
ਬਾਕੀ ਤੁਹਾਨੂੰ ਰੇਟ ਜਿਹੜਾ ਕਨਫਰਮ ਹੈਗਾ ਉਹ ਫੋਨ 'ਤੇ ਜਿਹੜਾ ਆਪਾਂ ਔਡਰ ਲਾਇਆ ਸੀ ਉਹ ਤੋਂ ਦੇਖ ਕੇ ਦੱਸ ਦਾਂਗੇ। ਤੇ ਬਿੱਲ ਹੋਊਗਾ ਸੱਚ, ਬਿੱਲ ਵਾਲੀ ਪਰਚੀ ਲੱਗੀ ਹੁੰਦੀ ਹੈ ਨਾ ਇਹਦੇ, ਹੈ ਨਾ? ਤਾਂ ਉਹਦੇ ਦੇਖੀ, ਉਹਦੇ ਦੇਖੀ, ਉਹਦੇ ਲੱਗੀ ਹੋਊਗੀ,
ਪਾਟਿਆ ਜਿਹਾ ਲਫਾਫਾ, ਲਫਾਫਾ ਵੇਖੀ ਲਿਆ।
ਇਹਦੇ ਵੀ ਨਹੀਂ ਲੱਗੀ। ਹੋਰ ਫਿਰ ਉਹਨੇ ਮਾੜਾ ਫੋਨ 'ਤੇ ਦੇਖੀ ਮਾੜਾ ਜਿਹਾ ਤੇਰੇ ਕਿੱਥੇ ਆ ਉਹ ਜਿਹੜਾ ਆਪਣੇ ਦੂਜਾ ਫੋਨ, ਉਹ ਜਿਹੜੇ ਤੋਂ ਚਾਰਜ ਲਾਇਆ ਸੀ ਆਪਣਾ, ਉਹ ਲਾਇਆ ਸੀ ਔਡਰ। ਅਤੇ ਜੇ ਆਹ ਲਾਈਟਾਂ ਦੀ ਗੱਲ ਕਰੀਏ ਤਾਂ ਲਾਈਟਾਂ ਦੀ MRP ਜਿਹੜੀ ਹੈਗੀ ਆ 790 ਰੁਪਈਏ। ਅਤੇ ਇਹ ਵੀ ਹੁਣ ਮੇਰੇ ਧਿਆਨ 'ਚ ਨਹੀਂ ਆ, ਇਹ ਮੈਨੂੰ ਲੱਗਦਾ ਪਈਆਂ ਸੀਗੀਆਂ ਆਪਾਂ ਨੂੰ 400 ਦੇ ਘਰਾਂ ਦੇ ਵਿੱਚ ਪਈਆਂ ਸੀਗੀਆਂ। ਅਤੇ ਆਹ ਬੈਗ ਜਿਹੜਾ ਪਿਆ ਸੀਗਾ ਇਹ ਆਪਾਂ ਨੂੰ ਪਿਆ ਸੀ ਮੇਰੇ ਹਿਸਾਬ ਨਾਲ 600 ਦੇ ਘਰਾਂ 'ਚ, 600-700 ਦਾ ਇੱਥੇ 'ਚ ਪਿਆ ਸੀ ਨਾ।
ਤੇ ਸਾਰਾ ਸਮਾਨ ਮੰਨ ਕੇ ਚਲੋ ਇਹਦਾ ਜਿਹੜਾ ਆਪਾਂ ਪੇ ਕੀਤਾ ਹੈਗਾ ਆ ਨਾਈਫ ਤੋਂ ਬਿਨਾਂ ਜਿਹੜਾ ਦੂਜਾ ਸਾਰਾ ਸਮਾਨ ਆ, ਉਹਦੇ ਵਿੱਚ ਆਹ ਪੁਰਜਾ ਆ ਜਾਂਦਾ ਹੈਗਾ, ਸਿਲੰਡਰ, ਲਾਈਟਾਂ, ਬੈਗ ਤੇ ਇੱਕ ਆਹ ਪੱਖਾ। ਇਹ ਆਪਾਂ ਨੂੰ 2400 ਤੇ ਦਿੱਤੇ ਆ, ਇਹਦੇ ਆਪਾਂ ਰੁਪਈਏ 2460 ਰੁਪਈਏ ਪੇ ਕੀਤੇ ਆ ਇਹਨਾਂ ਚਾਰੇ ਚੀਜ਼ਾਂ ਦੇ। ਬਾਕੀ ਜਿਹੜਾ ਐਗਜ਼ੈਕਟ ਰੇਟ ਹੈਗਾ ਗਾ, ਉਹ ਮੈਂ ਜਾਂ ਤਾਂ ਵਿੱਚ ਸਕਰੀਨਸ਼ਾਟ ਮਾਰ ਕੇ ਉਹ ਲਾ ਦੂੰਗਾ ਤੇ ਜਾਂ ਭਾਈ ਤੁਹਾਨੂੰ ਜਿਹੜੀ ਹੈਗਾ ਮੈਂ ਦੱਸ ਦੂੰਗਾ ਰੇਟ ਦੇਖ ਕੇ। ਠੀਕ ਹੈ ਜੀ। ਸਮਾਂ ਇੱਕ ਕੁ ਵੇਲੇ ਦਾ ਹੋ ਗਿਆ ਤੇ ਆਪਾਂ ਜਾ ਰਹੇ ਹਾਂ ਪੰਜਾਬ ਬੱਸ ਅੱਡੇ। ਲਗਭਗ ਆਹ ਦੁਕਾਨਾਂ ਹਜੇ ਹਰਿਆਣੇ 'ਚ ਆਉਂਦੀਆਂ ਨੇ। ਇਹ ਪੁਲ ਹੈ ਜਿਹੜਾ ਪੰਜਾਬ ਹਰਿਆਣੇ ਦੀ ਹੱਦ ਤੇ ਹੈ। ਤੇ ਪੰਜਾਬ ਬੱਸ ਅੱਡੇ ਆਪਾਂ ਕਿਵੇਂ ਜਾ ਰਹੇ ਹਾਂ? ਆਹ ਲੀੜਾ ਕੱਪੜਾ ਸੀਗਾ, ਇਹ ਆਪਣੇ ਰਿਸ਼ਤੇਦਾਰੀ 'ਚ ਭੇਜਣਾ ਸੀ ਭਾਈ, ਉਹਨਾਂ ਨੂੰ ਚਾਹੀਦਾ ਸੀਗਾ, ਸਟਿਚ ਹੋਣ ਵਾਸਤੇ ਇੱਧਰ ਦਿੱਤਾ ਸੀ। ਤੇ ਆਹ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਹਿੰਦੀ ਦੇ ਵਿੱਚ ਲਿਖੇ ਆ, ਇਹ ਆਪਣੇ ਹਰਿਆਣੇ ਦੇ ਵਿੱਚ ਆ। ਤੇ ਆਹ ਮੋਂਗੇ ਤੋਂ ਅਗਲੀ ਦੁਕਾਨ, ਇੱਥੋਂ ਜਿਹੜੀਆਂ ਦੁਕਾਨਾਂ ਹੈਗੀਆਂ ਗਾ, ਇਹ ਪੰਜਾਬੀ ਦੇ ਵਿੱਚ ਲੈਂਗੁਏਜ ਇਹਨਾਂ ਦੀ ਹੋ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਆ ਜਾਂਦੀਆਂ ਨੇ। ਆਹ ਹਰਿਆਣਾ ਪੁਲਿਸ ਦਾ ਨਾਕਾ ਸੀਗਾ, ਇੱਦੋਂ ਅੱਗੇ ਪੰਜਾਬ ਪੁਲਿਸ ਦਾ ਏਰੀਆ ਜਿਹੜਾ ਹੈਗਾ ਉਹ ਸਟਾਰਟ ਹੋ ਜਾਂਦਾ। ਤਾਂ ਬਾਰਡਰ ਦੇ ਉੱਤੇ ਪੈ ਜਾਂਦਾ ਭਾਈ ਸਾਡਾ ਡੱਬਵਾਲੀ। ਇਹ ਆ ਗਿਆ ਜੀ ਪੰਜਾਬ ਬੱਸ ਸਟੈਂਡ ਕਿੱਲਿਆਂ ਵਾਲੀ ਮੰਡੀ। ਪੰਜਾਬ ਵਾਲਾ ਬੱਸ ਅੱਡਾ ਵੱਜਦਾ ਜੀ, ਇਹ ਹਰਿਆਣੇ ਵਾਲਾ ਆਪਣਾ ਉੱਧਰ ਰਹਿ ਗਿਆ ਚੌਟਾਲਾ ਰੋਡ ਤੇ ਚੌਂਕ ਤੋਂ। ਇੱਥੇ ਗਿੱਦੜ ਵਾਲੀ ਬੱਸ ਤੇ ਫੜਾਉਂਦੇ ਆ ਆਹ ਸੂਟ, ਭਾਲਦੇ ਆ ਬੱਸ ਪਹਿਲਾਂ। ਆਹ ਭਾਈ ਚਿੱਟੀ ਤੇ ਪੀਲੀ ਜੀ ਬੱਸ ਨਜ਼ਰ ਆਉਂਦੀ ਹੈ ਗਿੱਦੜਬਾਹੇ ਵਾਲੀ, ਨਿਊ ਦੀਪ ਵਾਲਿਆਂ ਦੀ। ਬਾਈ ਗਿੱਦੜਬਾਹਾ ਆ ਜਾ ਆ ਜਾ ਆ ਜਾ, ਆ ਜਾ। ਹਾਂ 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 ਹਾਂ। ਤਾਂ ਲਓ ਜੀ, ਸਮਾਂ ਇਸ ਵਕਤ ਸ਼ਾਮ ਦਾ ਹੋ ਗਿਆ ਤੇ ਆਪਾਂ ਜਿਹੜਾ ਸੀਗਾ ਦੁਪਹਿਰੇ ਸਮਾਨ ਵਗੈਰਾ ਫੜਾ ਕੇ ਉਸ ਤੋਂ ਬਾਅਦ ਘਰੇ ਆ ਕੇ ਭਾਈ ਰੈਸਟ ਫਰਮਾਉਣ ਲੱਗ ਗਏ ਸੀਗੇ। ਤੇ ਹੁਣ ਟਰੈਕਟਰ ਆ ਗਿਆ, ਨੀਰਾ ਪੱਠਾ ਲਾ ਦਿੰਦੇ ਆ ਤੇ ਬਸ ਉਸ ਤੋਂ ਬਾਅਦ ਬਲੌਗ ਦੀ ਸਮਾਪਤੀ ਹੈ। ਰੀਟਾ ਆ ਉਰੇ ਆ, ਆ ਜਾ ਆ ਜਾ ਆ ਜਾ, ਆ ਜਾ ਇੱਧਰ ਉਰੇ ਆ। ਆ ਜਾ, ਆ ਜਾ।
ਨੀਰਾ ਪੱਠਾ ਲਾਤਾ ਤੇ ਟਰੈਕਟਰ ਵਗੈਰਾ ਭਾਈ ਕਰਤਾ ਆਪਾਂ ਅੰਦਰ। ਤੇ ਇਸੇ ਦੇ ਨਾਲ ਹੀ ਆਪਾਂ ਪਹਿਲਾਂ ਮਾਤਾ ਦੀ ਹਾਜ਼ਰੀ ਲਵਾ ਲਈਏ।
ਹੋਰ ਤੇ ਮੇਰੇ ਪੁੱਤ ਦਾ ਬਲੌਗ ਫੋਲੋ ਕਰਿਓ ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਜ਼ਰੂਰ ਸਾਨੂੰ ਸ਼ੇਅਰ ਕਰੋ।
ਤੇ ਹਾਂ, ਤੇ ਸਤਿ ਸ੍ਰੀ ਅਕਾਲ।
ਹਾਂ, ਤੇ ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਤੇ ਮੇਰੇ ਬੇਟੇ ਦਾ ਚੰਗਾ ਲੱਗਿਆ ਜ਼ਰੂਰ ਤੁਸੀਂ ਹੈਲੋ ਕਰਿਓ।
ਮਾਤਾ ਜੀ ਨੇ ਭਾਈ ਸਤਿ ਸ੍ਰੀ ਅਕਾਲ ਬੁਲਾਈ ਆ ਤੇ ਕਹਿੰਦੇ ਭਾਈ ਪੇਜ ਨੂੰ ਫੋਲੋ ਫੂਲੋ ਕਰ ਲਿਓ। ਤੇ ਜੇ YouTube ਤੇ ਦੇਖ ਰਹੇ ਹੋ ਤਾਂ ਭਾਈ ਸਬਸਕ੍ਰਾਈਬ ਕਰ ਲਿਓ, Facebook ਤੇ ਜੁੜੇ ਹੋਏ ਤਾਂ ਫੋਲੋ ਕਰ ਲਿਓ, ਇੰਸਟਾ ਤੇ ਦੇਖ ਰਹੇ ਹੋ ਤਾਂ ਵੀ ਭਾਈ ਫੋਲੋ ਕਰ ਲਿਓ। ਤੇ ਜੇ ਆਪਣੀਆਂ ਵੀਡੀਓ ਵਗੈਰਾ ਵਧੀਆ ਲੱਗਦੀਆਂ, ਬਲੌਗ ਵਗੈਰਾ ਵਧੀਆ ਲੱਗਦੇ ਨੇ ਤੇ ਪਿੰਡਾਂ ਦਾ ਦੇਸੀ ਪਰਦੇਸੀ ਮਾਹੌਲ ਤੇ ਜਿਹੜੀ ਵੀ ਜਾਣਕਾਰੀ ਜੋ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ, ਜੇ ਉਹ ਤੁਹਾਨੂੰ ਚੰਗੀ ਲੱਗਦੀ ਆ, ਲਾਹੇਵੰਦ ਲੱਗਦੀ ਆ ਤਾਂ ਭਾਈ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਚੰਗਾ ਜਿਹਾ ਕੋਈ ਕਮੈਂਟ ਕਰ ਦਿਆ ਕਰੋ ਜੇ ਕਰਨ ਯੋਗ ਲੱਗਦਾ ਤਾਂ। ਤੇ ਬਾਕੀ ਇਸੇ ਦੇ ਨਾਲ ਅੱਜ ਦਾ ਬਲੌਗ ਜਿਹੜਾ ਹੈਗਾ ਆਪਣਾ ਸਮਾਪਤੀ ਵੱਲ ਵੱਧਦਾ। ਤੇ ਕੱਲ੍ਹ ਨੂੰ ਨਵਾਂ ਬਲੌਗ ਨਵੀਂ ਸਵੇਰ ਨਾਲ ਮਿਲਦੇ ਹਾਂ ਤੇ ਨਵਾਂ ਕੁਛ ਦਿਨ ਦਿਹਾੜਾ ਕੀ ਉਹਦਾ ਰਹਿੰਦਾ। ਤੇ ਕੱਲ੍ਹ ਨੂੰ ਭਾਈ ਆਪਣੇ ਗੱਲ ਕਰਕੇ ਅੱਜ 15 ਅਗਸਤ ਦੀ, ਕੱਲ੍ਹ ਨੂੰ ਸੰਗਰਾਂਦ ਆ 16 ਅਗਸਤ ਦੀ, ਤੇ ਸੰਗਰਾਂਦ ਵਾਲਾ ਦਿਨ ਆ। ਤੇ ਤੜਕੇ ਦੇਖਦੇ ਹਾਂ ਟਾਈਮ ਨਾਲ ਨਹਾ ਧੋ ਕੇ ਗੁਰਦੁਆਰਾ ਸਾਹਿਬ ਹਾਜ਼ਰੀ ਲਾ ਕੇ ਆਵਾਂਗੇ ਤੇ ਉਸ ਤੋਂ ਬਾਅਦ ਬਾਕੀ ਦੀ ਦਿਨਚਰਿਆ ਜਿਵੇਂ ਰਹਿੰਦੀ ਆ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਾਂ ਇਸੇ
ਉਦੋਂ ਬਾਅਦ ਫਿਰ ਖੇਤ।
ਹਾਂ, ਨਹੀਂ ਖੇਤ ਨਹੀਂ, ਉਸ ਤੋਂ ਬਾਅਦ ਮਾੜਾ ਮੋਟਾ ਕੋਈ ਕੰਮ ਧੰਦਾ ਗਾ ਦੇਖਦੇ ਹਾਂ ਕੋਈ, ਨਿਕਲਦੇ ਹਾਂ ਕਿਸੇ ਪਾਸੇ, ਟਿੱਪਦੇ ਹਾਂ ਬਾਹਰ ਨੂੰ। ਤੇ ਬਾਕੀ ਜਿਹੜਾ ਅੱਜ ਦਾ ਬਲੌਗ ਸੀ ਆਪਣਾ ਇੱਥੇ ਸਮਾਪਤ ਹੁੰਦਾ ਹੈ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।